ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੀਤੇ ਦਿਨੀ ਬਠਿੰਡਾ ਦੇ ਕਸਬਾ ਮੌੜ ਦੇ ਵਿੱਚ ਟਰੱਕ ਯੂਨੀਅਨ ਦੇ ਨੇੜੇ ਇੱਕ ਨੌਜਵਾਨ ਵੱਲੋਂ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੀ ਜ਼ੇਰੇ ਇਲਾਜ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਉਕਤ ਮਾਮਲੇ ਦੇ ਵਿੱਚ ਇੱਕ FIR ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਅਤੇ ਇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ। SSP ਬਠਿੰਡਾ ਵੱਲੋਂ ਅੱਜ ਜਾਣਕਾਰੀ ਦਿੰਦੇ ਹੋਏ ਉਕਤ ਖੁਲਾਸਾ ਕੀਤਾ ਗਿਆ ਅਤੇ ਇਸ ਦੇ ਵਿੱਚ ਇੱਕ ਔਰਤ ਸਣੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਜਾਣਕਾਰੀ ਸੁਣਦੇ ਹਾਂ SSP ਬਠਿੰਡਾ ਦੀ ਹੀ ਜ਼ੁਬਾਨੀ।
ਵਾਰਦਾਤ ਹੋਈ ਸੀਗੀ 7 ਜੁਲਾਈ ਨੂੰ ਲਗਭਗ ਸ਼ਾਮ ਨੂੰ 7 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਗੰਡਾਸੇ ਨਾਲ ਉਹਦੇ ਪੈਰਾਂ 'ਤੇ ਕਾਫੀ ਜ਼ਿਆਦਾ ਵਾਰ ਕੀਤੇ ਸੀਗੇ, ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ। ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਠਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ ਤੇ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ ਉਹ ਤਿੰਨ ਵਿਅਕਤੀ ਜਿਹੜੇ ਮੌਕੇ 'ਤੇ ਸੀਗੇ, ਉਹਨਾਂ ਨੂੰ ਬਠਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਇਹਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ। ਇਹ 'ਤੇ ਪਹਿਲੇ ਵੀ ਪਰਚਾ 302 ਦਾ ਇੱਕ ਪਰਚਾ ਹੈਗਾ, NDPS ਦਾ ਪਰਚਾ ਹੈਗਾ, 392 ਦਾ ਇੱਕ ਪਰਚਾ ਹੈਗਾ। ਦੂਜਾ ਹੈਗਾ ਜਸਪ੍ਰੀਤ ਸਿੰਘ ਉਰਫ ਜਸ, ਇਹ ਰਹਿਣ ਵਾਲਾ ਹੈਗਾ ਪੀਰਕੋਟ ਦਾ। ਇਹਦੇ 'ਤੇ ਵੀ 326 ਦਾ ਪਹਿਲਾਂ ਪਰਚਾ ਹੈਗਾ, 392 ਦਾ ਪਰਚਾ ਹੈਗਾ। ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ 'ਤੇ ਗੱਡੀ ਲੈ ਕੇ ਆਇਆ ਸੀ, ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਇਆ ਸੀਗਾ, ਗੱਡੀ ਜਿਹਨੇ ਸਟਾਰਟ ਰੱਖੀ ਸੀ, ਬਾਅਦ 'ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ। ਇਹਨਾਂ ਦਾ ਸਾਥੀ ਹਰਜੀਤ ਸਿੰਘ ਉਰਫ ਐਣਕੀ, ਇਹ ਲਹਿਰੀ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ, ਜਿਹੜੀ ਹੋਂਡਾ ਸਿਟੀ ਕਾਰ ਇਹਨਾਂ ਨੇ ਵਾਰਦਾਤ ਲਈ ਇਸਤੇਮਾਲ ਕੀਤੀ ਸੀਗੀ, ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਕਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੌੜ ਦੀ ਰਹਿਣ ਵਾਲੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ। ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੈ ਉਹ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਝਾ, ਜੋ ਕਿ ਬਲਬੀਰ ਕੌਰ ਦਾ ਬੇਟਾ ਸੀ, ਉਹਦੀ 2020 ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ, ਜਿਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ, ਜਿਹਦਾ ਨਾਮ ਹੈਗਾ ਅਛੰਨੀ ਇਹਨੂੰ ਕਹਿੰਦੇ, ਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ 2021 ਦੇ ਵਿੱਚ ਇਹਨੂੰ ਬੇਲ ਹੋਈ ਸੀ, ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ। ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ, ਜਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨਾਂ ਨੂੰ ਫੜ ਕੇ ਧਮਕੀ ਧਮਕੀ ਦਿੱਤੀ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ ਉਹ ਜਾਰੀ ਸੀਗੀ, ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸ 'ਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ।
ਇਸ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ 6 ਅਕਿਊਜ਼ ਨਾਮਜ਼ਦ ਕੀਤੇ ਸੀਗੇ। ਇੱਕ ਅਕਿਊਜ਼ ਜਿਹੜਾ ਐਨਕੀ ਹੈਗਾ, ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼, ਉਹ ਫੜੇ ਜਾ ਚੁੱਕੇ ਹੈ, ਇੱਕ ਮੇਨ ਕਨਸਪੀਰੇਟਰ ਫੜੇ ਜਾ ਚੁੱਕੇ ਹੈ। ਬਾਕੀਆਂ ਦਾ ਰੋਲ ਜਿਹੜਾ ਹੈਗਾ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ।
ਟੋਟਲ ਕਿੰਨੇ ਫੜੇ ਗਏ?
ਟੋਟਲ 4 ਫੜੇ ਗਏ ਜੀ ਅਕਿਊਜ਼।
ਔਰਤ ਸਮੇਤ ਜੀ, ਲੇਡੀ ਸਮੇਤ ਚਾਰ ਹੈ?
ਜੀ, ਬਲਬੀਰ ਕੌਰ ਜਿਹੜੀ ਇਹਦੇ ਉਹ ਪੁਰਾਣਾ ਜਿਹੜਾ ਜਿਹਦੀ ਕਤਲ ਹੋਇਆ ਸੀਗਾ 2020 ਦੇ ਵਿੱਚ, ਅਮਰਿੰਦਰ ਮੰਜਾ, ਉਹਦੀ ਮਾਤਾ ਹੈ।
ਸਰ, ਇਹਦਾ